ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇੱਕ ਜ਼ਰੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਆ। ਜਿਨ੍ਹਾਂ ਮੇਰੀਆਂ ਭੈਣਾਂ ਭਰਾਵਾਂ ਦੇ ਕਿਡਨੀ ਸਟੋਨ ਆ, ਪੱਥਰੀਆਂ ਜਿਨ੍ਹਾਂ ਦੇ, ਉਹਨਾਂ ਲਈ ਇੱਕ ਵਰਦਾਨ ਸਾਬਤ ਹੋ ਰਿਹਾ ਜਿਹੜਾ ਪੱਥਰ ਚੱਟ ਦਾ ਜਿਹੜਾ ਪੌਦਾ। ਸੋ ਮੈਨੂੰ ਮੇਰੀ ਵੱਡੀ ਭੈਣ ਨੇ, ਮੇਰੇ ਖੁਦ ਦੇ ਚਾਰ ਪੱਥਰੀਆਂ ਸੀ, ਵੱਡੀ ਭੈਣ ਨੇ ਮੈਨੂੰ ਸੁਜੈਸਟ ਕੀਤਾ, ਕਹਿੰਦੀ ਵੀ ਇਹਦੇ ਨਾਲ ਜਿਹੜਾ ਪੱਥਰੀਆਂ ਉਹ 15 ਦਿਨ ਦੇ ਅੰਦਰ ਟੁੱਟ ਕੇ ਵਾਸ਼ਰੂਮ ਰਾਹੀਂ ਤੁਹਾਡੇ ਬਾਹਰ ਨਿਕਲ ਜਾਂਦੀਆਂ। ਮੇਰੇ ਤਿੰਨ ਪੱਥਰੀਆਂ ਨਿਕਲ ਚੁੱਕੀਆਂ ਨੇ, ਇੱਕ ਪੱਥਰੀ ਰਹਿ ਗਈ ਆ। ਸੋ ਫਿਰ ਉਸ ਤੋਂ ਬਾਅਦ ਪਹਿਲਾਂ ਤਾਂ ਭੈਣ ਦੇ ਪਿੰਡੋਂ ਅਸੀਂ ਲੈ ਕੇ ਆਉਂਦੇ ਰਹੇ। ਉਸ ਤੋਂ ਬਾਅਦ ਫਿਰ ਅਸੀਂ ਖੁਦ ਆ ਗਮਲੇ ਦੇ ਵਿੱਚ ਆ ਜਿਹੜਾ ਪੱਥਰ ਚੱਟ ਦਾ ਜਿਹੜਾ ਪੌਦਾ ਅਸੀਂ ਲਾ ਲਿਆ ਸੀ। ਰੋਜ਼ ਦਾ ਮੈਂ ਇੱਕ ਪੱਤਾ ਇਸ ਪੱਥਰ ਚੱਟ ਦੇ ਬੂਟੇ ਦਾ ਲੈਂਦੀ ਹਾਂ, ਖਾਂਦੀ ਹਾਂ। ਸੋ ਟੇਸਟ ਵੀ ਵਧੀਆ ਹੁੰਦਾ, ਕੋਈ ਇਹਦਾ ਟੇਸਟ ਵੀ ਨਹੀਂ ਮਾੜਾ ਹੁੰਦਾ, ਪਰ ਇਹ ਜਿੱਥੇ ਪੱਥਰੀਆਂ ਤੋਂ ਲਾਹੇਵੰਦ ਆ, ਉੱਥੇ ਨਾਲ ਨਾਲ ਸਾਡੇ ਕੋਈ ਵੀ ਫੋੜਾ ਫਿੰਸੀ ਆ, ਇਹਦੇ ਪੱਤੇ ਨੂੰ ਗਰਮ ਕਰੋ। ਗਰਮ ਕਰਨ ਤੋਂ ਬਾਅਦ ਥੋੜ੍ਹਾ ਜਿਹਾ ਤੇਲ ਦੇ ਨਾਲ ਚੋਪੜ ਕੇ ਉਸ ਖਾਸ ਕਰਕੇ ਜਿਹੜੇ ਰਤਗੜ ਨਿਕਲਦੇ ਆ, ਉਹਨਾਂ ਦੇ ਉੱਪਰ ਤੁਸੀਂ ਲਾ ਲਓ, ਤਾਂ ਸ਼ਾਮ ਤੱਕ ਜਿਹੜੇ ਰਤਗੜ ਆ, ਉਹਨਾਂ ਦਾ ਮੂੰਹ ਬਣ ਜਾਂਦਾ ਅਤੇ ਉਹ ਫਿਸ ਜਾਂਦੇ ਨੇ, ਵਧੀਆ ਆਰਾਮ ਆ ਜਾਂਦਾ। ਸੋ ਇਹਦੇ ਨਾਲ ਨਾਲ ਜਿਨ੍ਹਾਂ ਨੂੰ ਸ਼ੂਗਰ ਆ ਜਾਂ ਇੱਥੋਂ ਤੱਕ ਕਿ ਕੈਂਸਰ ਤੱਕ ਦੇ ਸਿੰਪਟਮ ਆ ਜਿਨ੍ਹਾਂ ਦੇ ਵਿੱਚ, ਜੇ ਉਹ ਵੀ ਲਗਾਤਾਰ ਇਸ ਪੱਤੇ ਨੂੰ 15 ਦਿਨ ਲਗਾਤਾਰ ਖਾਂਦੇ ਨੇ, ਖਾਣਾ ਚਬਾ ਕੇ ਆ ਅਤੇ ਪਾਣੀ ਵੱਧ ਤੋਂ ਵੱਧ ਜਿਹੜਾ ਪੀਣਾ, ਸੁਬਾਹ ਖਾਲੀ ਪੇਟ ਇਸ ਪੱਤੇ ਨੂੰ ਤੁਸੀਂ ਖਾਣਾ, ਖਾਣ ਦੇ ਨਾਲ ਆ ਜਿਹੜਾ ਕਾਫੀ ਸਾਰੀਆਂ ਬਿਮਾਰੀਆਂ ਜਿਹੜੀਆਂ ਉਹ ਸਾਡੀਆਂ ਦੂਰ ਹੋ ਜਾਂਦੀਆਂ ਨੇ। ਸੋ ਇੱਕ ਜ਼ਰੂਰੀ ਬੇਨਤੀ ਆ ਕਿ ਇਹਨੂੰ ਲਗਾਤਾਰ ਨਹੀਂ ਵਰਤਣਾ, ਲਗਾਤਾਰ ਨਹੀਂ ਇਸ ਪੱਥਰ ਚੱਟ ਦੇ ਪੱਤੇ ਨੂੰ ਵਰਤਣਾ। 15 ਦਿਨ ਖਾ ਕੇ ਫਿਰ ਤੁਸੀਂ ਗੈਪ ਪਾ ਲੈਣਾ, ਫਿਰ 15 ਦਿਨ ਲਈ ਸਟਾਰਟ ਕਰ ਲੈਣਾ। ਸੱਚ ਜਾਣਿਓ, ਮੇਰੇ ਇੱਕ ਪੱਥਰੀ ਜਿਹੜੀ ਸੀ 6.8 mm ਸੀ, ਇੱਕ 3.2 ਸੀ, ਇੱਕ 4.4 ਸੀ ਤੇ ਇੱਕ 2.2 ਸੀ। ਮੇਰੀ ਜਿਹੜੀ 6.8 mm ਵਾਲੀ ਪੱਥਰੀ ਆ, ਉਹ ਇੱਕ ਪੱਥਰੀ ਰਹਿ ਗਈ ਹੈ, ਪਰ ਉਹਦਾ ਵੀ ਸਾਈਜ਼ ਖੁਰ ਕੇ ਛੋਟਾ ਹੋ ਗਿਆ। ਬਾਕੀ ਤਿੰਨ ਪੱਥਰੀਆਂ ਜਿਹੜੀਆਂ ਉਹ ਬਿਲਕੁਲ ਰਿਮੂਵ ਹੋ ਚੁੱਕੀਆਂ। ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਜਿਹੜਾ ਕਿਡਨੀ ਸਟੋਨ ਆ ਜਾਂ ਪਿੱਤੇ ਦਾ ਸਟੋਨ ਆ, ਇਹ ਇਹਨਾਂ ਚੀਜ਼ਾਂ ਦੇ ਦਰਦ ਬਹੁਤ ਜ਼ਿਆਦਾ ਹੁੰਦੇ ਨੇ, ਦਰਦ ਸਹਿ ਨਹੀਂ ਹੁੰਦਾ, ਕਿਉਂਕਿ ਜਦੋਂ ਮੇਰੇ ਪੇਨ ਹੁੰਦੀ ਸੀ, ਮੇਰੇ ਤੋਂ ਤਾਂ ਇਹ ਦਰਦ ਬਿਲਕੁਲ ਵੀ ਸਹਿਆ ਨਹੀਂ ਜਾਂਦਾ ਸੀ। ਤੇ ਸੋ ਮੈਨੂੰ ਲੱਗਦਾ ਵੀ ਹਰ ਇੱਕ ਦੇ ਹਾਲਾਤ ਮੇਰੇ ਤਰ੍ਹਾਂ ਦੇ ਹੀ ਹੋਣਗੇ, ਜਿਨ੍ਹਾਂ ਜਿਨ੍ਹਾਂ ਦੇ ਮਤਲਬ ਕਿ ਇਹ ਕਿਡਨੀ ਸਟੋਨ ਨੇ, ਜਿਨ੍ਹਾਂ ਦੇ ਖਾਸ ਕਰਕੇ ਕਿਡਨੀ ਦੇ ਵਿੱਚ ਨੇ, ਸੋ ਉਹਨਾਂ ਲੋਕਾਂ ਲਈ ਇਹ ਜਿਹੜਾ ਪੱਥਰ ਚੱਟ ਦਾ ਬੂਟਾ ਜਿਹੜਾ ਇਹ ਬੜਾ ਵਰਦਾਨ ਸਾਬਤ ਹੋ ਰਿਹਾ। ਸੋ ਇਹਦੇ ਪੱਤੇ ਨੂੰ ਡੇਲੀ ਰੂਟੀਨ ਦੇ ਵਿੱਚ ਤੁਸੀਂ ਖਾਲੀ ਪੇਟ, ਖਾਲੀ ਪੇਟ ਤੁਸੀਂ ਚਬਾ ਕੇ ਲੈਣਾ ਤੇ ਸਭ ਤੋਂ ਵੱਡੀ ਗੱਲ ਆ ਕਿ ਨਾਲ ਜਿਹੜਾ ਪਾਣੀ ਵੱਧ ਤੋਂ ਵੱਧ ਪੀਣਾ। ਵੱਧ ਤੋਂ ਵੱਧ ਪਾਣੀ ਪੀਣ ਦੇ ਨਾਲ ਇਹ ਤੁਹਾਡੇ ਵਾਸ਼ਰੂਮ ਰਾਹੀਂ ਖੁਰ ਕੇ ਜਿਹੜੀਆਂ ਇਹ ਪੱਥਰੀਆਂ ਨਿਕਲ ਜਾਂਦੀਆਂ ਨੇ। ਸੋ ਇਹ ਨੁਸਖਾ ਮੈਂ ਤੁਹਾਡੇ ਨਾਲ ਤਾਂ ਸਾਂਝਾ ਕੀਤਾ ਕਿਉਂਕਿ ਇਸ ਨੂੰ ਮੈਂ ਖੁਦ ਅਜ਼ਮਾਇਆ ਤੇ ਸਭ ਤੋਂ ਪਹਿਲਾਂ ਵੱਡੀ ਭੈਣ ਹੁਰਾਂ ਨੇ ਅਜ਼ਮਾਇਆ ਸੀ। ਉਸ ਤੋਂ ਵੱਡੀ ਗੱਲ ਕਿ ਆਪਣੇ ਸਰੀਰ ਦੇ ਵਿੱਚ ਗੰਠਾਂ ਬਣ ਜਾਂਦੀਆਂ ਨੇ, ਹੈ ਨਾ, ਆਪਾਂ ਕਹਿ ਦਿੰਦੇ ਹਾਂ, ਉਹ ਮਤਲਬ ਕਿ ਇੱਕ ਹੁੰਦਾ ਕਿ ਸਾਡੇ ਵੇਨ ਦੇ ਵਿੱਚ ਆ ਜਿਹੜਾ ਏਅਰ ਚਲੀ ਜਾਂਦੀ ਹੈ। ਕਈ ਵਾਰੀ ਅਸੀਂ ਇੰਜੈਕਸ਼ਨ ਲਾ ਲੈਂਦੇ ਹਾਂ, ਉਹ ਏਅਰ ਹੋ ਜਾਂਦੀ, ਉਹ ਫੁੱਲਦੀ ਜਾਂਦੀ ਹੈ, ਨਾੜ ਫੁੱਲਣੀ ਸ਼ੁਰੂ ਹੋ ਜਾਂਦੀ। ਉਹਦੇ ਲਈ ਵੀ ਇਹ ਸਭ ਤੋਂ ਵਧੀਆ ਇਹਦਾ ਰਿਜ਼ਲਟ ਆ ਜਿਹੜਾ ਸਾਹਮਣੇ ਆਇਆ, ਕਿਉਂਕਿ ਦੇਖੋ, ਇੱਕ ਰਿਜ਼ਲਟ ਤਾਂ ਆਪਾਂ ਲਿਆ ਪੱਥਰੀਆਂ ਤੇ ਸਟੋਨਾਂ ਤੇ। ਮੇਰੇ ਤਿੰਨ ਸਟੋਨ ਇਹਦੇ ਨਾਲ ਨਿਕਲੇ ਨੇ। ਪਰਮਾਤਮਾ ਕਿਰਪਾ ਕਰੇ ਕਿ ਦੂਸਰੇ ਵੀ ਨਿਕਲ ਜਾਣ। ਤੇ ਸੋ ਇਹਦੇ ਨਾਲ ਨਾਲ ਬੇਟੇ ਦੇ ਰਤਗੜ ਸੀ ਤੇ ਇਹ ਵੀ ਫਿਰ ਮੈਨੂੰ ਜਦੋਂ ਭੈਣ ਨੇ ਦੱਸਿਆ, ਕਹਿੰਦੀ ਇਹ ਐਸ ਐਸ ਟੀ ਲਈ ਯੂਜ਼ ਹੁੰਦਾ, ਤੇ ਮੈਂ ਬੇਟੇ ਦੇ ਵੈਸੇ ਹੀ ਇੱਕ ਕੱਪੜਾ ਲੈ ਕੇ ਤੇ ਉਹਨੂੰ ਤੇਲ ਦੇ ਨਾਲ ਤਵੇ ਤੇ ਗਰਮ ਕਰਕੇ ਚੋਪੜ ਕੇ ਉਹਨੂੰ ਬੰਨ੍ਹਤਾ। ਸੁਬਾਹ ਨੂੰ ਜਦੋਂ ਉੱਠੇ, ਉਹ ਮੂੰਹ ਬਣ ਗਿਆ ਸੀ ਰਤਗੜ ਦਾ ਤੇ ਉਹ ਫਿਸ ਗਿਆ, ਸਾਰਾ ਰੇਸ਼ਾ ਵਿੱਚੋਂ ਨਿਕਲ ਗਿਆ ਤੇ ਬੇਟੇ ਨੂੰ ਬਿਲਕੁਲ ਆਰਾਮ ਆ ਗਿਆ, ਵਧੀਆ। ਨਹੀਂ ਪਤਾ ਕੀ ਹੁੰਦਾ, ਅਕਸਰ ਹੀ ਜਦੋਂ ਰਤਗੜ ਹੁੰਦਾ ਤਾਂ ਇਹ ਦੇਖੋ, ਇੱਕ ਰੇਸ਼ੇ ਦਾ ਵੀ ਸੁੰਡ ਹੁੰਦਾ ਜਿਹੜਾ ਉਹ ਅੰਦਰੋਂ ਆਪਣੀ ਜਿਹੜਾ ਗਾਲ ਦਿੰਦਾ ਚਮੜੀ ਨੂੰ, ਜੇਕਰ ਅਸੀਂ ਉਹਦਾ ਸਹੀ ਸਮੇਂ ਤੇ ਸਹੀ ਟਰੀਟਮੈਂਟ ਨਹੀਂ ਕਰਾਉਂਦੇ, ਹੈ ਨਾ। ਤੇ ਜਦੋਂ ਅਸੀਂ ਮੈਡੀਸਨ ਲੈਂਦੇ ਹਾਂ, ਮੈਡੀਸਨ ਲੈਣ ਦੇ ਨਾਲ ਉਹ ਬੈਠ ਤਾਂ ਜਾਂਦਾ, ਰੇਸ਼ਾ ਤਾਂ ਖਤਮ ਹੋ ਜਾਂਦਾ, ਪਰ ਉਹ ਜਗ੍ਹਾ ਹਾਰਡ ਬਹੁਤ ਹੋ ਜਾਂਦੀ, ਬਹੁਤ ਜ਼ਿਆਦਾ ਸਖਤ ਹੋ ਜਾਂਦੀ, ਇੱਕ ਗਿਲਟੀ ਦਾ ਰੂਪ ਧਾਰਨ ਕਰ ਲੈਂਦੀ ਆ। ਜਦੋਂ ਇੱਕ ਗਿਲਟੀ ਬਣ ਜਾਂਦੀ ਆ, ਮੇਰੇ ਬੇਟੇ ਦੇ ਹੋਇਆ ਸੀ, ਬੇਟੇ ਦੇ ਤਾਂ ਅਸੀਂ ਪੱਥਰ ਚੱਟ ਹੀ ਬੰਨ੍ਹਿਆ ਸੀ, ਪਰ ਬ੍ਰਦਰ ਦੇ ਹੋਇਆ ਸੀ ਤੇ ਅਸੀਂ ਬੜਾ ਵਕਤ ਭਰਿਆ। ਉਹਦੇ ਵਿਚਾਰੇ ਦੇ ਲੱਤ ਦੀ ਬੈਕ ਤੇ ਹੋਇਆ ਸੀ ਮੇਰੇ ਭਰਾ ਦੇ, ਬੜਾ ਵਕਤ ਭਰਿਆ ਤੇ ਉਹ ਮੈਂ ਦੋ ਦੋ ਤਿੰਨ ਤਿੰਨ ਵਾਰੀ ਦਿਹਾੜੀ ਦਾ ਉਹਨੂੰ ਸਾਫ਼ ਕਰਨਾ, ਕਲੀਨ ਕਰਨਾ ਉਹਨੂੰ। ਫਿਰ ਇੱਕ ਦਿਨ ਬ੍ਰਦਰ ਨੂੰ ਮੈਂ ਕਿਹਾ ਵੀ ਤੂੰ ਥੋੜ੍ਹਾ ਜਿਹਾ ਦੰਦਾਂ ਥੱਲੇ ਜੀਭ ਲੈ ਲੈ, ਜਿੰਨੀ ਦੇਰ ਤੱਕ ਇਹ ਸੁੰਡ, ਇਹ ਰੇਸ਼ਾ ਦਾ ਮਲਬਾ ਨਾ ਨਿਕਲਿਆ, ਤੈਨੂੰ ਆਰਾਮ ਨਹੀਂ ਆਉਣਾ। ਉਹ ਸਖਤ ਹੋ ਜਾਂਦਾ ਸੀਗਾ, ਅਗਲੇ ਦਿਨ ਨੂੰ ਹੋਰ ਵੀ ਸਖਤ, ਹੋਰ ਵੀ ਸਖਤ। ਚਲੋ ਮੈਂ ਮੈਡੀਕਲ ਲਾਈਨ ਦੇ ਨਾਲ ਰਿਲੇਟਡ ਹੋਣ ਕਰਕੇ ਪਤਾ ਹੁੰਦਾ ਇਹਨਾਂ ਚੀਜ਼ਾਂ ਦਾ, ਹੈ ਨਾ। ਤੇ ਫਿਰ ਉਹ ਇੱਕ ਦਿਨ ਫਿਰ ਮੈਂ ਬੜਾ ਹਾਰਡਲੀ ਉਹਨੂੰ ਪਿੰਚ ਕਰਕੇ ਤੇ ਐਡਾ ਲੰਮਾ ਜਿਹੜਾ ਉਹ ਸੁੰਡ ਰੇਸ਼ੇ ਦਾ ਪ੍ਰੋਪਰ ਵਾਈਟ ਕਲਰ ਦਾ ਵਿੱਚੋਂ ਨਿਕਲਿਆ ਤੇ ਉਹ ਜ਼ਖਮ ਤਾਂ ਭਰ ਗਿਆ ਬ੍ਰਦਰ ਦਾ, ਪਰ ਇੰਨਾ ਡੂੰਘਾ ਟੋਆ ਅੱਜ ਵੀ ਉਹ ਨਜ਼ਰ ਆਉਂਦਾ, ਉਹਦੇ ਪੂਰਾ ਨਿਸ਼ਾਨ ਉੱਦਾਂ ਪਿਆ। ਤੇ ਪਰ ਬੇਟੇ ਦੇ ਵੀ ਸੇਮ ਰਤਗੜ ਸੀ ਤੇ ਬੇਟੇ ਦੇ ਜਦੋਂ ਮੈਂ ਇਹ ਚੀਜ਼ ਬੰਨ੍ਹੀ, ਉਹਦੇ ਨਿਸ਼ਾਨ ਤੱਕ ਵੀ ਨਹੀਂ ਬੇਟੇ ਦੇ ਰਿਹਾ। ਸੋ ਇਹ ਬਹੁਤ ਗੁਣਕਾਰੀ ਜਿਹੜਾ ਪੌਦਾ, ਇਹ ਸਾਨੂੰ ਆਪਦੇ ਘਰਾਂ 'ਚ ਲਾਉਣਾ ਵੀ ਚਾਹੀਦਾ, ਕਿਉਂਕਿ ਕਦੇ ਨਾ ਕਦੇ ਕੋਈ ਨਾ ਕੋਈ ਚੀਜ਼, ਹਰ ਚੀਜ਼ ਆ ਜਿਹੜੀ ਕੁਦਰਤ ਨੇ ਬਣਾਈ ਹੋਈ ਆ, ਉਹ ਕਿਤੇ ਨਾ ਕਿਤੇ ਸਾਡੇ ਕੰਮ ਆਉਂਦੀ ਆਉਂਦੀ ਆ, ਪਰ ਵਰਤਣ ਦਾ ਸਾਨੂੰ ਤਰੀਕਾ ਆਉਣਾ ਚਾਹੀਦਾ। ਸੋ ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦੀ ਹਾਂ ਆਪਦੀ ਵੱਡੀ ਭੈਣ ਦੇ, ਜਿਨ੍ਹਾਂ ਨੇ ਮੈਨੂੰ ਸੁਜੈਸਟ ਕੀਤਾ, ਜਿਨ੍ਹਾਂ ਨੇ ਮੈਨੂੰ ਸਪੈਸ਼ਲੀ ਫੋਨ ਕਾਲ ਕਰਕੇ ਕਿਹਾ ਕਿ ਰਮਨ, ਤੂੰ ਸਕੈਨ ਕਰਾ ਲਈ? ਮੈਂ ਕਿਹਾ, ਹਾਂਜੀ ਭੈਣੇ, ਕਰਾ ਲਈ, ਪਰ ਮੈਂ ਕਿਹਾ ਚਾਰ ਪੱਥਰੀਆਂ ਆਈਆਂ। ਮੈਨੂੰ ਕਹਿੰਦੀ, ਤੂੰ ਕੁਛ ਨਾ ਕਰ। ਸੋ ਇਹਦੇ ਨਾਲ ਨਾਲ ਮੈਂ ਇੱਕ ਨਿਲ ਸਟੋਨ ਮੈਡੀਸਨ ਆ ਜਿਹੜੀ, ਅੱਜ ਤੋਂ 8-9 ਸਾਲ ਪਹਿਲਾਂ ਵੀ ਮੇਰੇ ਸਟੋਨ ਹੋਏ ਸੀ। ਉਦੋਂ ਸੀ ਮੇਰੇ, ਮੈਨੂੰ ਲੱਗਦਾ ਪ੍ਰੋਪਰ ਮੈਨੂੰ ਯਾਦ ਨਹੀਂ, 5.5 mm ਸੀ ਇੱਕ ਤੇ ਇੱਕ ਸ਼ਾਇਦ 6 ਸੀ, ਇੱਥੇ ਕੁ ਜਿਹੇ ਸੀਗੇ। ਉਦੋਂ ਮੈਂ 15 ਦਿਨ ਨਿਲ ਸਟੋਨ, ਜਿਹੜੀ ਆਯੁਰਵੈਦਿਕ ਮੈਡੀਸਨ ਆਪਣੀ ਨਿਲ ਸਟੋਨ, ਉਹ ਲਈ ਸੀ ਨਿੰਬੂ ਪਾਣੀ ਦੇ ਨਾਲ। ਉਹ ਐਤਕੀ ਤਾਂ ਫਿਰ ਮੈਂ ਇਹੀ ਖਾਧੇ ਆ, ਉਹ ਨਹੀਂ ਵਰਤੀ, ਪਰ ਉਸ ਟਾਈਮ 'ਤੇ ਮੈਂ ਉਹ ਵਰਤੀ ਸੀ, ਉਹਦਾ ਰਿਜ਼ਲਟ ਵੀ ਬਹੁਤ ਵਧੀਆ ਸੀ। 15 ਦਿਨਾਂ ਦੇ ਅੰਦਰ ਆ ਜਿਹੜਾ ਪੱਥਰੀ ਖੋਰ ਕੇ ਉਹਨੇ ਵੀ ਬਾਹਰ ਕੱਢਤੀ ਸੀ। ਉਹਦਾ ਕੋਈ ਵੀ ਸਾਈਡ ਇਫੈਕਟ ਵੀ ਨਹੀਂ ਸੀਗਾ ਤੇ ਰਿਜ਼ਲਟ ਵੀ ਬਹੁਤ ਵਧੀਆ ਸੀ ਉਹਦਾ। ਸੋ ਉਸੇ ਤਰ੍ਹਾਂ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਜਿਸ ਤਰ੍ਹਾਂ ਆਪਾਂ ਪੱਥਰ ਚੱਟ ਦੇ ਪੱਤੇ ਦੀ ਗੱਲ ਕੀਤੀ ਆ ਕਿ ਇਹਦੇ ਨਾਲ ਸਟੋਨ ਵੀ ਖੁਰ ਕੇ ਨਿਕਲ ਜਾਂਦੇ ਆ, ਇਹਦੇ ਨਾਲ ਸਾਡੇ ਸਰੀਰ ਦੇ ਵਿੱਚ ਬੇਲੋੜੀਆਂ ਗੰਢਾਂ ਬਣੀਆਂ ਵੀ ਜਿਹੜੀਆਂ ਉਹ ਕਲੀਨ ਹੋ ਜਾਂਦੀਆਂ ਨੇ, ਉਹ ਵੀ ਪਲੇਨ ਹੋ ਜਾਂਦੀਆਂ ਨੇ, ਚਾਹੇ ਰਤਗੜ ਹੋਣ, ਫੋੜੇ ਫਿੰਸੀਆਂ ਹੋਣ, ਉਹਨਾਂ ਨੂੰ ਵੀ ਆਰਾਮ ਆ ਜਾਂਦਾ। ਉੱਥੇ ਜਿਹੜਾ ਨਿੰਮ ਆ, ਨਿੰਮ ਦੀਆਂ ਜਿਹੜੀਆਂ ਕਰੂੰਬਲਾਂ ਹੁੰਦੀਆਂ, ਕੂਲੇ ਪੱਤੇ ਜਿਨ੍ਹਾਂ ਨੂੰ ਕਹਿ ਦਿੰਦੇ ਆ, ਜੇਕਰ ਸੁਬਾਹ ਤੁਸੀਂ ਮਾਰਨਿੰਗ ਦੀ ਸੈਰ 'ਤੇ ਜਾਂਦੇ ਟਾਈਮ, ਵਾਪਸੀ 'ਤੇ ਆਉਂਦੇ ਟਾਈਮ ਉਹਨਾਂ ਪੱਤਿਆਂ ਨੂੰ ਲਿਆ ਕੇ ਥੋੜ੍ਹਾ ਜਿਹਾ ਵਾਸ਼ ਕਰਕੇ ਡੇਲੀ ਆਪਦੀ ਜ਼ਿੰਦਗੀ ਦਾ ਰੂਟੀਨ ਬਣਾ ਲੈਂਦੇ ਹੋ, ਉਹਨਾਂ ਪੱਤਿਆਂ ਨੂੰ ਤੁਸੀਂ ਸਕਿੱਪ ਨਹੀਂ ਕਰਦੇ, ਹਰ ਰੋਜ਼ ਇੱਕ ਗਲਾਸ ਪਾਣੀ ਦੇ ਨਾਲ ਲੈਂਦੇ ਆ, ਤਾਂ ਤੁਹਾਡੇ ਬਲੱਡ ਦੇ ਨਾਲ ਰਿਲੇਟਡ ਕੋਈ ਵੀ ਬਿਮਾਰੀ ਨਹੀਂ ਤੁਹਾਨੂੰ ਲੱਗੇਗੀ, ਕੋਈ ਵੀ ਤੁਹਾਨੂੰ ਡੇਂਜਰਸ ਬਿਮਾਰੀ ਨਹੀਂ ਹੋਵੇਗੀ, ਕਿਉਂਕਿ ਉਹ ਤੁਹਾਡੇ ਬਲੱਡ ਨੂੰ ਬਿਲਕੁਲ ਕਲੀਨ ਕਰ ਦਿੰਦੇ ਆ। ਈਵਨ ਕਿ ਤੁਹਾਡੇ ਨਾ ਕੋਈ ਫੋੜਾ ਨਾ ਫਿੰਸੀ, ਇਸ ਤਰ੍ਹਾਂ ਦੀ ਕੋਈ ਵੀ ਤੁਹਾਨੂੰ ਬਿਮਾਰੀ ਨਹੀਂ ਹੋਊਗੀ। ਆਸ ਕਰਦੇ ਹਾਂ ਕਿ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਹੋਊ, ਪਰ ਪੱਥਰ ਚੱਟ ਦਾ ਰਿਜ਼ਲਟ ਮੈਂ ਖੁਦ ਆਪਣੇ 'ਤੇ ਲਿਆ। ਸੋ ਜਿਨ੍ਹਾਂ ਭੈਣਾਂ ਭਰਾਵਾਂ ਨੂੰ ਪੱਥਰੀ ਦੀ, ਸਟੋਨ ਦੀ ਪ੍ਰੋਬਲਮ ਆ, ਉਹ ਜ਼ਰੂਰ ਇੱਕ ਵਾਰ ਅਜ਼ਮਾ ਕੇ ਵੇਖਣ, ਪਰ ਕੰਟੀਨਿਊ, ਵਾਰ-ਵਾਰ ਮੈਂ ਇੱਕ ਗੱਲ ਕਹਿ ਰਹੀ ਹਾਂ, ਕੰਟੀਨਿਊ ਇਹਦਾ ਸੇਵਨ ਨਹੀਂ ਕਰਨਾ। 15 ਦਿਨ ਕਰਕੇ ਕੇਰਾਂ ਗੈਪ ਪਾ ਲੈਣਾ, ਫਿਰ ਦੁਬਾਰਾ ਰੀਸਟਾਰਟ ਕਰਨਾ ਤੇ ਪਾਣੀ ਵੱਧ ਤੋਂ ਵੱਧ, ਘੱਟ ਤੋਂ ਘੱਟ 13 ਤੋਂ 14 ਗਲਾਸ ਪਾਣੀ ਦੇ ਜਿਹੜੇ ਤੁਸੀਂ ਪੀਣੇ ਆ।
ਉਹਦੇ ਨਾਲ ਇੱਕ ਤਾਂ ਤੁਹਾਡੀ ਪੱਥਰੀ ਰਿਮੂਵ ਹੋਊਗੀ, ਸਟੋਨ ਆ ਜਿਹੜਾ ਤੁਹਾਡਾ ਉਹ ਨਿਕਲ ਜਾਏਗਾ। ਸੈਕੰਡਲੀ ਤੁਹਾਡਾ ਜਿਹੜਾ ਮੋਟਾਪਾ ਉਹ ਕੰਟਰੋਲ ਦੇ ਵਿੱਚ ਆਊਗਾ, ਤੁਹਾਡਾ weight ਬਹੁਤ ਜ਼ਿਆਦਾ ਲੋਸ ਹੋਊਗਾ। ਜੇ ਪਾਣੀ ਵੱਧ ਤੋਂ ਵੱਧ ਪੀਓਗੇ, ਤੁਹਾਡਾ weight ਬਹੁਤ ਜਲਦੀ ਲੋਸ ਹੋਏਗਾ। ਜੇਕਰ ਤੁਸੀਂ ਪਾਣੀ ਥੋੜ੍ਹਾ ਕੋਸਾ ਕਰਕੇ ਪੀ ਲਓ ਤਾਂ ਉਹਦੇ ਨਾਲ ਉਸ ਤੋਂ ਵੀ ਜ਼ਿਆਦਾ ਸੋਨੇ ਤੇ ਸੁਹਾਗਾ ਹੋ ਸਕਦਾ। ਆਸ ਕਰਦੇ ਹਾਂ ਜਾਣਕਾਰੀ ਬਹੁਤ ਵਧੀਆ ਲੱਗੀ ਹੋਊਗੀ। ਜਾਣਕਾਰੀ ਬਹੁਤ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਆਪਣਾ YouTube channel Ramandeep Kaur Markhai ਨੂੰ ਸਬਸਕ੍ਰਾਈਬ ਕਰਿਓ। ਹਰ ਵਾਰ ਅਸੀਂ ਸਮਾਜਿਕ ਮੁੱਦਿਆਂ ਦੇ ਨਾਲ ਜੁੜੀਆਂ ਵੀਡੀਓ, ਸਮਾਜਿਕ ਦੀਆਂ ਉਲਝੇ ਤਾਣੇ ਬਾਣੇ ਦੀਆਂ, ਜੋ ਵੀ ਅੱਜ ਸਾਡੇ ਸਮਾਜ ਦੇ ਵਿੱਚ ਵਾਪਰ ਰਿਹਾ, ਉਹਨਾਂ ਚੀਜ਼ਾਂ ਨੂੰ ਅਸੀਂ ਤੁਹਾਡੇ ਅੱਗੇ ਲੈ ਕੇ ਆਉਂਦੇ ਹਾਂ ਅਤੇ ਇੱਕ ਆਸ ਕਰਦੇ ਹਾਂ ਕਿ ਤੁਸੀਂ ਸਾਡਾ ਸਾਥ ਦਿਓਗੇ। ਧੰਨਵਾਦ ਜੀ।